ਸਰ, ਥੋੜੇ ਦਿਨ ਪਹਿਲਾਂ ਮੈਂ ਯੂਥ ਫੈਸਟੀਵਲ ਖਾਲਸਾ ਕਾਲਜ ਜਲੰਧਰ 'ਚ ਕੀਤਾ ਸੀ। ਉਹਦੇ 'ਚ ਇੱਕ ਮੈਂ ਭਈਏ ਵਾਲੀ ਐਕਟਿੰਗ ਕੀਤੀ ਸੀਗੀ। ਉਹ 'ਚ ਡਾਇਲੋਗ ਸੀਗਾ ਇਦਾਂ, ਉਹ ਮੈਂ ਬੋਲ ਕੇ ਸੁਣਾਉਂਦਾ, ਪਹਿਲਾਂ ਮੈਂ ਸਮਝਾ ਦਿੰਦਾ। ਯੂਥ ਫੈਸਟੀਵਲ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਉਹਦੇ ਵਿੱਚ ਮੈਂ ਆਪਣੇ ਜਦੋਂ ਪੱਗ ਬੰਨੀ, ਚਾਦਰਾ ਲਾਇਆ, ਕੁੜਤਾ ਪਾਇਆ, ਪ੍ਰਿੰਸੀਪਲ ਮੈਡਮ ਨੇ ਕਿਹਾ ਸੀ ਡੀਨ ਸਰ ਨੂੰ ਵੀ ਤੁਸੀਂ ਇੱਕ ਭੰਗੜੇ ਵਾਲਾ ਫੜ ਕੇ ਲਿਆਓ, ਪਰ ਉਹਨਾਂ ਨੂੰ ਕਾਲਜ ਤੋਂ ਬਾਹਰ ਕਿਹਾ, ਸਟੇਟ ਤੋਂ ਹੀ ਬਾਹਰ ਚਲੇ ਗਏ ਉਹ। ਸਟੇਟ ਚੋਂ ਕਿੱਦਾਂ ਦਾ ਬੰਦਾ ਫੜ ਕੇ ਲਿਆਂਦਾ, ਮੈਂ ਦੱਸਦਾ। ਮੈਂ ਮੈਡਮ ਦੇ ਡਾਇਲੋਗ ਤੇ ਸਰ ਦੇ ਵੀ ਆਪ ਹੀ ਬੋਲ ਦਾਂਗਾ। ਹੇਅਰ ਬੈਂਡ ਲਾ ਦਿੰਦਾ ਮੈਂ, ਫੇਰ ਹੀ ਭਈਆ ਲੱਗੂੰਗਾ। ਹੁਣ ਕਈ ਸੋਚਦੇ ਹੋਣੇ ਤੂੰ ਤੇ ਹੇਅਰ ਬੈਂਡ ਲਾ ਕੇ ਵੀ ਲੱਗਦਾ। ਸਵੇਰੇ ਮੈਂ ਪਰਨਾ ਬੰਨਿਆ, ਇੱਕ ਮੈਨੂੰ ਕਹੀ ਜਾਵੇ ਉਹ ਲੱਗਣ ਡਿਆ ਗੁਰੂ ਵੱਲ ਬੰਨੀਏ ਵੀਰ। ਅੱਛਾ, ਉਹਦੀ ਐਂਟਰੀ ਹੁੰਦੀ ਆ, ਉਹਨੂੰ ਪ੍ਰਿੰਸੀਪਲ ਮੈਡਮ ਕੋ ਤੇ ਆਉਂਦਾ, ਕਹਿੰਦਾ, "हमू अंडे तीर बा जो कबहू ना के दुश्मन की सीनी चीर के लंघ जाएंगे सुके। ई दुनिया डरत बा मौत से, मौत हमरे से लूके, ई बात अनोखी सजनवा हमरे पे टूके। तो लियो जी, दिलबा में डर, होठों पे झूठी मुस्कान लेकर पेश बा पंजाब की अमर प्रसिद्ध लोक नाच भंगरी भंगरी भंगरी।" ਉਹ ਮੈਡਮ ਕਹਿੰਦੀ, ਮੈਡਮ ਕਹਿੰਦੀ, ਇਹ ਕੀ ਆ ਓਏ? ਮੈਡਮ, ਇਹ ਭੰਗੜੇ ਵਾਲਾ। ਸਰ ਬੋਲਦਾ, ਮੈਡਮ ਮੈਡਮ ਇਹ ਭੰਗੜੇ ਵਾਲਾ, ਤੁਸੀਂ ਆਪੇ ਕਿਹਾ ਸੀ ਭੰਗੜੇ ਦੀ ਟੀਮ ਪੂਰੀ ਕਰਨੀ ਆ ਤੇ ਮੈਂ ਬੰਦਾ ਫੜ ਲਿਆਇਆ। ਕਹਿੰਦੀ, ਸਰ ਜੀ, ਮੈਂ ਤੁਹਾਨੂੰ ਕਿਹਾ ਸੀ ਕਾਲਜ ਤੋਂ ਬਾਹਰ ਜਾਣ ਨੂੰ, ਤੁਸੀਂ ਸਟੇਟ ਤੋਂ ਬਾਹਰ ਚਲ ਗਏ। ਇਹ ਛੱਡੋ, ਇਹਨੂੰ ਇਹ ਪਤਾ ਭੰਗੜੇ ਬਾਰੇ, ਭੰਗੜੇ ਬਾਰੇ ਪਤਾ ਹੁੰਦਾ ਕੀ ਆ? ਮੈਂ ਅੱਗੇ ਕਹਿੰਦਾ, ਬਕ ਸਭ ਕੁਝ ਪਤਾ ਹੈਗੀ, ਪੁੱਛੋ ਕੀ ਪੁੱਛਣੀ ਹੈਗਾ। ਕਹਿੰਦੀ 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 ਦੱਸ ਵੇ ਫੁੰਮਣ ਕੀ ਹੁੰਦਾ, ਭੰਗੜੇ ਵਾਲਾ ਫੁੰਮਣ ਪੁੱਛਦੀ। ਤੇ ਭਈਆ ਅੱਗੇ ਕਹਿੰਦਾ, ਓਏ ਫੂਮਨ, ਫੂਮਨ ਤਾਂ ਪਰਮਿੰਦਰ ਦੇ ਫੂਫਾ ਦਾ ਨਾਮ ਹੈਗੀ, ਹੈ ਨਾ ਪਰਮਿੰਦਰ? ਓਏ ਕਹਿੰਦੀ, ਉਹ ਨਹੀਂ ਮਰ ਜਾਣਿਆ, ਕਹਿੰਦੀ ਭੰਗੜੇ ਵਾਲਾ ਫੁੰਮਣ। ਭਈਆ ਫੇਰ ਬੋਰ ਲੱਗ ਗਿਆ, ਕਹਿੰਦਾ, ਓਏ ਫੂਮਨ तो बंगरी डाल ही नहीं सकता, उसका तो एक टू टांग ही नहीं है। ਅੱਗੇ ਸਰ ਕਹਿੰਦਾ, ਓਏ और का सर जी, दो साल पहले हमरे साथ गन्ने का जूस पीने गए थे, ऐसन करके पाट खुजाने लगे। ਉਹ ਸੁਣ ਤੇ ਲਓ, ਹੱਸ ਵੀ ਲਿਓ ਮੁੜ ਕੇ। ਕਹਿੰਦਾ, और का दो साल पहले हमरे साथ गन्ने का जूस पीने गए थे, ऐसन करके पाट खुजाने लगे, मशीनवा टांग ही खींच लिया, जो मशीनवा टांग है खींच लिया। जूस वा, जूस वाला टेंशन में पड़ गया कि डाला तो मशीनवा में गन्ना था, ये ससुरा जूस अनार का काहे निकल रहा है? ਕਹਿੰਦਾ ਓਏ ਓਏ ਓਏ, ਕਹਿੰਦਾ ਕਹਿੰਦਾ ਮੱਥੇ ਤੇ ਹੱਥ, ਕਹਿੰਦਾ ਓਏ ਓਏ ਮੇਰੀ ਜਾਨ ਛੱਡ, ਕਹਿੰਦਾ ਇਹ ਛੱਡ ਤੂੰ, ਮੈਡਮ ਨੂੰ ਇਹ ਦੱਸ ਸੱਪ ਕੀ ਹੁੰਦਾ, ਭੰਗੜੇ ਵਾਲਾ ਸੱਪ ਪੁੱਛਿਆ ਉਹਨੇ। ਉਹ ਉਹ ਈਜ਼ੀ ਹੋ ਗਿਆ, ਭਈਆ ਮੈਨੂੰ ਤਾਂ ਪਤਾ ਹੀ ਸੀ। ਓਏ ਸਾਹਿਬ, ਮੈਡਮ, सांप दो ही प्रकार का होता है, एक जहरीला और दूसरा डड्डू खाना। लेकिन डड्डू एक लेकिन डड्डू खाना से हमें डरना नहीं चाहिए, काहे के ऊका काटने से आदमी मरतबा नहीं।
ਓਏ ਉਹ ਨਹੀਂ, ਮੈਡਮ ਕਹਿੰਦੀ ਮੈਂ ਉਹ ਨਹੀਂ ਪੁੱਛਿਆ, ਭੰਗੜੇ ਵਾਲਾ ਸੱਪ। ਹਾਏ, उसको नहीं हम बजाते, अकबर बजाए थे, उसमें आ गई हमारी चीची और मुखरा से निकला सीसी। ਉਸਤਾਦ ਉਸਤਾਦ ਕਹਿੰਦੇ ਇਹ ਸਿਲੈਕਟ ਇਹਨੂੰ ਰੱਖ ਓਏ। ਉਹ ਪੰਜਾਬੀ ਚ ਬੋਲੇ। ਉਸਤਾਦ ਕਹਿੰਦੇ ਉਹ ਸਿਲੈਕਟ ਇਹਨੂੰ। ਸਰ ਜੀ, ਇਹਨੂੰ ਧੱਕੇ ਮਾਰ ਕੇ ਬਾਹਰ ਕੱਢੋ। ਓਏ ਓਏ, ਐਸੇ ਕੈਸੇ ਬਾਹਰ ਕੱਢੋ, ਪ੍ਰੋਪਰ ਐਗਜ਼ਿਟ ਹੁੰਦੀ ਹੈਗਾ ਸਾਡਾ। ਉਹ ਕਿੱਦਾਂ ਹੁੰਦਾ? ਲੁੱਟਣਾ ਸੀ ਮੇਲਾ ਸੀ ਲੂਟ ਚਲਿਆ, ਪੱਬਾਂ ਨਾਲ ਧਰਤੀ ਨੂੰ ਪੂਟ ਚਲਿਆ। ਬਸ ਬਸ, ਲੰਮਾ ਕਾਹਤੋਂ ਪੈ ਗਿਆ? मैंने देखा है कि बंगरी पर्दा बंद होने के बाद सारे के सारे ऐसा लेटा होती। ठीक है ठीक है, एक गिलास दूध और दुई केला भिजवाई देना, ग्राउंड में स्टेमिना लग दियागा। ਇੱਕ ਸਰ ਇੱਕ ਹੁਣ ਪਿਆਰ ਵੀ ਹੋ ਗਿਆ, ਹਾਸਾ ਮਖੌਲ ਵੀ ਹੋ ਗਿਆ, ਪਰ ਆਪਾਂ ਸਾਰੇ ਭੈਣਾਂ ਵੀ ਬੈਠੀਆਂ, ਤੁਸੀਂ ਵੀ ਸਰ ਬਹੁਤ ਸਤਿਕਾਰਯੋਗ, ਆਪਣੇ ਟੀਚਰ ਵੀ ਬੈਠੇ ਆ, ਸਾਰੇ ਬਹੁਤ ਵਧੀਆ ਪੜ੍ਹਾਉਂਦੇ। ਮੈਨੂੰ ਮਾਹੌਲ ਵੀ ਬਹੁਤ ਵਧੀਆ ਲੱਗਾ। ਪਹਿਲੇ ਦਿਨ ਆ ਕੇ ਚਲੋ ਘਬਰਾ ਹੀ ਜਾਂਦਾ ਹਰ ਕੋਈ ਬੰਦਾ ਵੀ ਪਤਾ ਨਹੀਂ ਕਿੱਦਾਂ ਦਾ ਮਾਹੌਲ, ਮੁੰਡੇ ਕਿੱਦਾਂ ਦੇ ਉੱਥੇ, ਪਰ ਸੱਚ ਜਾਣਿਓ ਸੱਚੀ ਸ਼ਾਮ ਦਾ ਵੇਲਾ, ਚਲੋ ਹੁਣ ਤਾਂ ਰਾਤ ਦਾ ਹੋ ਗਿਆ, ਪਰ ਇਹ ਆ ਕਿ ਮਾਹੌਲ ਬਹੁਤ ਵਧੀਆ ਆ, ਰੋਟੀ ਪਾਣੀ ਵਧੀਆ, ਰਹਿਣ ਸਹਿਣ ਵਧੀਆ, ਸਾਰੇ ਭਰਾ ਵੀ ਵਧੀਆ, ਕੋਈ ਨਸ਼ਾ ਪੱਤਾ ਨਹੀਂ, ਕੋਈ ਗਾਲ ਮੰਦਾ ਨਹੀਂ, ਸਾਰੇ ਵਧੀਆ ਸਿਸਟਮ। ਤੇ ਆਪਾਂ ਮੋਟੀਵੇਟ ਕਰਨ ਲਈ ਇੱਕ ਚੀਜ਼ ਲਿਖੀ ਸੀ, ਉਹ ਸੁਣਾ ਦਿੰਦਾ। ਸਾਹ ਲਾਈ ਜਾਣਾ, ਕਿਉਂਕਿ ਰਿਆਜ਼ ਵੀ ਕਰਦਾ ਰਿਹਾ ਪਹਿਲਾਂ, ਉਸ ਉੱਤੇ ਲਿਖਿਆ ਹੈ। ਕਹਿੰਦਾ ਸਾਹ ਲਾਈ ਜਾਣਾ ਹਜੇ ਕਦੇ ਦਾ ਵੀ ਲੱਗੂ, ਭਿੱਜਾਂ ਮੁੜ ਕੇ ਨਾ ਇੰਨਾ ਜਿੰਨਾ ਪਾਣੀ ਝੀਲ ਦਾ। ਸਾਹ ਲਾਈ ਜਾਣਾ ਹਜੇ ਕਦੇ ਦਾ ਵੀ ਲੱਗੂ, ਭਿੱਜਾਂ ਮੁੜ ਕੇ ਨਾ ਇੰਨਾ ਜਿੰਨਾ ਪਾਣੀ ਝੀਲ ਦਾ। ਅੱਜ ਮੇਰੇ ਘਰੋਂ ਘੁੱਟ ਜਿਹੜੇ ਪਾਣੀ ਵੀ ਨਹੀਂ ਪੀਂਦੇ, ਟਾਈਮ ਬੰਨਣਗੇ ਮੇਰੇ ਨਾਲ ਚਾਹ ਪੀਣ ਦਾ, ਟਾਈਮ ਬੰਨਣਗੇ ਮੇਰੇ ਨਾਲ ਚਾਹ ਪੀਣ ਦਾ। ਸੋ ਭਰਾਵੋ, ਇੱਕ ਬੇਨਤੀ ਆ, ਬਾਣੀ 'ਚ ਵੀ ਲਿਖਿਆ, ਸੰਜੋਗ ਵਿਜੋਗ ਦੀ ਕਾਰ ਚਲਾਵੇ, ਲੇਖੇ ਆਵੇ ਭਾਗ, ਜੋ ਭਾਗਾਂ 'ਚ ਲਿਖਿਆ ਹੋਣਾ ਉਹੀ ਆ। ਪਰ ਜਿੱਦਾਂ ਸਾਨੂੰ ਸਵੇਰੇ ਸਰ ਜੀ ਨੇ ਕਿਹਾ ਸੀ, ਰੱਬ ਵੀ ਉਦੋਂ ਸਾਥ ਦਿੰਦਾ ਜਦੋਂ ਆਪਾਂ ਮਿਹਨਤ ਕਰੋ। ਮੇਰੇ 'ਚ ਵੀ ਕਈ ਕਮੀਆਂ ਆਉਣਗੀਆਂ, ਪਰ ਇੱਕ ਮੈਂ ਇੱਥੇ ਖੜਾ ਚਲੋ ਕਹਿੰਦਾ, ਆਪਾਂ ਸਾਰੇ ਭਰਾ ਮਿਹਨਤ ਕਰੀਏ। ਮੇਰੀਆਂ ਹੁਣ ਵੈਸੇ ਵੀ ਅੱਖਾਂ 'ਚ ਪਾਣੀ ਆ ਗਿਆ। ਮੈਂ ਵੀ ਇੱਥੇ ਫੀਸ ਜਿੱਦਾਂ ਬੜੀ ਮੁਸ਼ਕਲ ਇਕੱਠੀ ਕੀਤੀ ਆਇਆ ਮੈਂ, ਤੇ ਮੈਨੂੰ ਵੀ ਮੇਰੇ ਮਾਂ ਪਿਓ ਨੇ ਕਈ ਆਸਾਂ ਨਾਲ ਭੇਜਿਆ। ਸੋ ਮੇਰਾ ਭਰਾ, ਕੋਈ ਵੀ ਟਾਈਮ ਵੇਸਟ ਨਾ ਕਰਿਆ ਕਰੋ। ਆਪਾਂ ਜਿੱਥੋਂ ਆਏ ਆ ਤੇ ਅਕੈਡਮੀ ਦਾ ਵੀ ਨਾਮ ਚਮਕਾ ਕੇ ਜਾਈਏ। ਇਹ ਵੀ ਆਪਾਂ ਨੂੰ ਅੱਜ ਤੋਂ ਦਸ ਵੀਹ ਸਾਲ ਬਾਅਦ ਵੀ ਯਾਦ ਕਰਨ, ਪੰਜਾਹ ਸਾਲ ਬਾਅਦ ਵੀ, ਚਲੋ ਹਨਾ ਵੀ ਕੋਈ ਬੰਦੇ ਆਏ ਸੀਗੇ ਵੀ ਮਿਹਨਤ ਕੀਤੀ ਆ। ਹੁਣ ਮੈਨੂੰ ਕਾਫੀ ਮੈਨੂੰ ਸਰ ਜਿੱਦਾਂ ਮੈਥ ਸਬਜੈਕਟ ਮੇਰਾ ਬਹੁਤ ਵੀਕ ਆ, ਮੇਰੇ ਉੱਤੋਂ ਲੰਘ ਜਾਂਦਾ, ਮੈਨੂੰ ਸਮਝ ਲੱਗਦੀ, ਪਰ ਮੈਂ ਜਦੋਂ ਗਰਾਊਂਡ।